ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਵੀਰ ਜੀ, ਅੱਜ ਫੇਰ ਆਪਾਂ ਕੱਦੂ ਕਰਨ ਲੱਗੇ ਆ। ਕੁਝ ਕੱਲ ਕੀਤਾ ਸੀ, ਕੁਝ ਹੁਣ ਅੱਜ ਕਰਨ ਲੱਗੇ ਆ। ਚੱਲਣ ਦੀਆਂ ਮੋਟਰਾਂ, ਚੈੱਕ ਕਰੋ ਇਧਰ। ਹੁਣ ਅੱਗੇ ਮਾੜਾ ਜਿਹਾ ਕਰਕੇ ਆਈਏ ਪਾਣੀ ਸੈੱਟ। ਆਹ ਖੱਤਾ ਤਾਂ ਭਰ ਗਿਆ, ਹੁਣ ਅਗਲੇ ਵੀ ਕਰੀਏ। ਪਾਰਟੀ ਮਿਲੀ ਆਪਾਂ ਨੂੰ ਵੱਡੀ, ਉਹ ਆਂਦੀ ਕਰੀ ਆ। ਉਹ ਦਿਹਾੜੀ 'ਚ ਤਿੰਨ ਕੁ ਕਿੱਲੇ ਕੱਦੂ ਕਰੀ ਜਾਂਦੇ ਆਪਾਂ। ਇਹ ਯਾਰ ਆਪਾਂ ਨਵੀਂ ਪਾਈਪਲਾਈਨ ਕਰਾਈ ਸੀ, ਇਹ ਹੌਦੀਆਂ ਨਹੀਂ ਬਣਾਈਆਂ, ਟਾਈਮ ਥੋੜਾ ਸੀ ਤੇ ਇੱਕ ਹੀ ਹੈਗਾ ਵੀ ਹੌਦੀਆਂ ਕਰਾਈਆਂ ਬਹਿ ਬੂ ਜਾਣੀਆਂ। ਝੋਨਾ ਵੱਢ ਕੇ ਫਿਰ ਹੌਦੀਆਂ ਬਣਾਵਾਂਗੇ। ਮਾੜਾ ਮੋਟਾ ਜਿਹਾ ਸਾਰਤਾ ਇਦਾਂ ਕਰਕੇ ਤਰਪਾਲ ਪਾ ਦਿੰਨੇ ਆ ਨਾ ਹੁਣ ਚਾਰ ਚੁਫੇਰੇ। ਤੇ ਪਰ ਇਹਦਾ ਪਾਣੀ ਇੱਧਰ ਹੀ ਰਿਹਾ ਕਰਨਾ, ਇੱਧਰ ਉਧਰੋਂ ਪਾਣੀ ਆਇਆ ਕਰਨਾ ਤੇ ਬਸ ਇਦਾਂ ਹੀ ਕੱਦੂ ਹੋਈ ਜਾਣੇ ਆਪਣੇ। ਅੱਗੇ ਆ ਖੱਤਿਆਂ ਦੇ ਵਿੱਚੋਂ ਦੀ ਇੱਧਰ ਪਾਣੀ ਲਿਆਈਦਾ ਸੀ, ਹੁਣ ਇੱਧਰ ਵੀ ਪਾਈਪ ਲਾਈਨ ਆਓ ਵੇਖੋ, ਉੱਧਰ ਵੀ ਅੱਗੇ ਪਾਈਪ ਲਾਈਨ ਆ ਗਈ ਆਪਣੀ। ਹਾਂਜੀ, ਆਹ ਵਾਹਣ ਭਰ ਗਿਆ, ਦੋ ਕਿੱਲਿਆਂ ਦੇ ਕਰੀਬ ਆ। ਤੇ ਹੁਣ ਆਪਾਂ ਇੱਧਰ ਲਾਇਆ ਡੇਢ ਕੁ ਕਿੱਲੇ ਚ ਪਾਣੀ। ਇਹ ਵੀ ਸ਼ਾਮਾਂ ਤੱਕ ਭਰੀ ਜਾਣਾ, ਅੱਠ ਵਜੇ ਤੱਕ ਬੱਤੀ ਹੋਣੀ। ਇੱਧਰ ਚਲਾਤਾ ਪਾਣੀ ਹੁਣ, ਐ ਖਾਤੇ ਚੋਂ ਵੀ ਵੱਢਤਾ ਤੇ ਉਧਰੋਂ ਪਾਈਪ ਲੈਣ ਰਾਹੀਂ ਵੀ ਆ ਰਿਹਾ। ਭਰ ਜਾਣਾ ਸ਼ਾਮਾਂ ਤੱਕ ਵਧੀਆ। ਇਹਨੂੰ ਕਰਦੇ ਹਾਂ ਨਜ਼ਰ ਕਰ। ਇੱਥੇ ਹੈ ਵੀ ਪਾਈਪ ਲਾਈਨ ਆ। ਇੱਕ ਹੋਰਾਂ ਨੂੰ ਡਰ ਆ ਨਾ ਵੀ ਖੁੱਭ ਵੀ ਸਕਦਾ ਪਾਈਪ ਲਾਈਨ 'ਚ। ਚਲੋ ਫਿਰ ਵੀ ਵੇਹਨੇ ਆ ਕੀ ਬਣਦਾ। ਉਹਦਾ ਹੈਗਾ ਦੂਜਾ ਟਰੈਕਟਰ ਵੀ ਘਰੇ, ਪਰ ਉਹਨੂੰ ਕੱਦੂ 'ਚ ਨਹੀਂ ਵਾੜਨਾ, ਲੱਕੜ ਲੁੱਕੜ ਪਾ ਕੇ ਕੱਢ ਲਾਂਗੇ ਜੇ ਖੁੱਭ ਗਿਆ ਤੇ। ਪਰ ਅੱਬਲ ਤਾਂ ਬਾਬੇ ਦੀ ਕਿਰਪਾ ਨਾਲ ਖੁੱਭਣ ਨਹੀਂ ਦੇਣਾ। ਆਪਾਂ ਚਲਾਉਣਾ ਹੀ ਦੂਜੇ ਰੋਖ ਆ, ਜਿੱਧਰ ਨੂੰ ਪਾਈਪ ਲਾਈਨ ਉੱਤੋਂ ਓਪੋਜ਼ਿਟ ਸਾਈਡ। ਹਾਂਜੀ, ਆਪਾਂ ਲੱਗੇ ਟੈਂਕੀ ਭਰਨ ਮਹਿੰਦਰੇ ਦੀ। ਕਰਤਾ ਆਪਾਂ ਨਿਊਟਰਲ ਕਰਨ ਲੱਗੇ ਆ। ਲੈ ਵੀ ਮਿੱਤਰਾ, ਹੋ ਗਿਆ ਨਿਊਟਰਲ। ਚੱਲ ਚਲਾ ਮਸ਼ੀਨ, ਇਹਨੂੰ ਫੜ ਕੇ ਰੱਖੀ। ਚੱਲ ਨੱਪ। ਆਹ ਨਾ ਥੋੜਾ ਜਿਹਾ ਕਲੈਂਪ ਜਿਹਾ ਸਹੀ ਪਾਉਣ ਵਾਲਾ, ਕਲੈਂਪ ਨਹੀਂ ਸਹੀ ਨਾਲ ਆਇਆ। ਇਹ ਮਸ਼ੀਨ ਚੋਂ ਕੱਢ ਕੇ ਪਾਉਂਦੇ ਆ, ਤੇਲ ਮਾੜਾ ਮਾੜਾ ਤੁਕਾ ਤੁਕਾ ਡੁੱਲਦਾ। ਇਹ ਵੀ ਕਰ ਦਿੰਦੇ ਇਲਾਜ, ਹੱਲ ਹੱਲ ਕਰਦੇ ਆ ਇਹਦਾ ਵੀ। ਬਾਕੀ ਵੇਹਨੇ ਕਿੰਨਾ ਕੁ ਪੈਂਦਾ। ਥੱਲੇ ਕਰ ਪੂਰੀ। ਕੀ ਨੱਪੀ ਜਾਂਦਾ? ਤਾਰ ਲੱਥ ਗਈ। ਲਾ ਬੈਟਰੀ ਦੀ ਤਾਰ, ਛੇਤੀ ਲਾ। ਜਾ ਜਾ, ਭੱਜ ਕੇ ਜਾ, ਛੱਡ ਦੇ, ਭੱਜ ਕੇ ਜਾ। ਕਿੰਨੇ ਵਾਲੀ ਨੌਂ ਲੀਟਰ ਤੇਲ ਪਿਆ ਸਾਰਾ, ਭੱਜ ਕੇ ਜਾ। ਹਾਂਜੀ, ਆਪਾਂ ਹਾਲੀ ਕੱਦੂ ਭਰਿਆ ਨਹੀਂ ਤੇ ਮੈਂ ਕਿਹਾ ਚਲੋ ਨਜ਼ਰ ਸੁੱਕੇ ਵਾਹਣ ਵਾਹ ਲਈਏ, ਜਿੰਨਾ ਇਹ ਬਾਅਦ ਪਾਣੀ ਛੱਡਣਾ ਕੱਲ ਨੂੰ। ਹੁਣ ਵਾਹੁੰਦੇ ਮੈਂ ਮੈਂ ਨਾ ਨਜ਼ਰ ਪਾਣੀ ਫਿਰ ਜੂਗਾ ਸਾਰਾ, ਇਕੱਠਾ ਹੀ ਕੱਦੂ ਕਰਾਂਗੇ ਇੱਕ ਵਾਰੀ। ਟਾਪ ਲੋ 'ਚ ਚੱਲਣ ਦਿਆ ਗਿਆਰਾਂ ਲਾ ਦੇ, ਉਹਨਾਂ ਨੇਰ ਪਾਈ ਜਾਂਦਾ। ਚੈੱਕ ਕਰੋ। ਮੁੜ ਜਾ, ਮੁੜ ਜਾ, ਮੁੜ ਜਾ, ਚੰਗਾ ਰਹੇਗਾ। ਮੁੜ ਗਿਆ ਕਰਮ ਵਾਲਾ।
ਹਾਂਜੀ ਓਏ, ਇੱਥੇ ਵੀ ਭਰ ਗਿਆ ਪਾਣੀ। ਉਧਰ ਫੇਰਤੀਆਂ ਹੱਲਾਂ, ਹੁਣ ਇੱਧਰ ਫੇਰਨ ਦੇ ਆ। ਸੁਹਾਗਾ ਮੈਂ ਇਕੱਠੇ ਫੇਰ ਦਾਂਗੇ ਤੇ ਸਵੇਰੇ ਹੋਰ ਪਾਣੀ ਛੱਡਾਂਗੇ, ਅੱਜ ਨਹੀਂ ਆ। ਜ਼ਿਆਦਾ ਪਾਣੀ ਹੋ ਜਾਵੇ ਬਸ ਸੁਹਾਗੇ ਦਾ ਇਹ ਪਤਾ ਨਹੀਂ ਲੱਗਦਾ। ਮੈਂ ਇਹ ਵੀ ਨਿਸ਼ਾਨੀਆਂ ਲਾ ਲੈਣਾ ਨਾ ਤਾਜੇ ਜੇ ਨਹੀਂ ਤੇ ਜ਼ਿਆਦਾ ਚਿਰ ਪਾਣੀ ਰਹਿ ਜੇ ਨਾ ਫਿਰ ਆ ਗੜੀ ਨਾ ਹੱਲਾਂ ਦਾ ਇਹ ਆ ਵੀ ਇਹਨੇ ਮਟਾ ਦਿੰਦੀ ਸਾਰਾ ਕੁਝ ਹੀ। ਆਪਾਂ ਹੱਲਾਂ ਜ਼ਿਆਦੀਆਂ ਨਹੀਂ ਨਾ ਲਾਉਂਦੇ, ਮਾੜਾ ਮਾੜਾ ਕੱਦੂ ਘੋਲੀ ਦਾ, ਉਹ ਜਿਹੜੀ ਨਾ ਖੇਲਾਂ ਜੀਆਂ ਸਾਰੀਆਂ ਮਿਟ ਜਾਂਦੀਆਂ। ਆਹ ਵੇਖੋ, ਥੋੜੀਆਂ ਥੋੜੀਆਂ ਦੇਖਦੀਆਂ ਨਾ, ਅੱਜ ਜਦੋਂ ਪਾਣੀ ਹੋਰ ਪੈ ਗਿਆ ਤੇ ਹੋਰ ਘਟ ਜਾਣੀਆਂ। ਮੇਰਾ ਇਰਾਦਾ ਪਾਣੀ ਬੰਦ ਕਰਾ ਦਈਏ, ਇਹ 'ਚ ਪਾਣੀ ਬੜਾ ਹੋ ਗਿਆ। ਉਹ ਪੈਪ ਲੈਣ ਵਾਲੇ 'ਚ ਬਹੁਤ ਜ਼ਿਆਦਾ ਔਖਾ, ਉਹ 'ਚ ਵੀਡੀਓ ਤਾਂ ਨਹੀਂ ਬਣਾਈ, ਉਹ 'ਚ ਬੜਾ ਔਖਾ ਕੱਦੂ ਕੀਤਾ। ਉੱਥੇ ਜਾ ਕੇ ਸਿੱਧਾ ਹੀ ਡਿੱਗ ਪੈਂਦਾ ਸੀ ਟਰੈਕਟਰ, ਬੜਾ ਹੀ ਜ਼ਿਆਦਾ ਔਖੇ ਉੱਥੇ। ਅਗਲੇ ਟਾਇਰ ਛੋਟੇ ਸੀ, ਉਹ ਜ਼ਿਆਦਾ ਹੀ ਵਿੱਚ ਵੜ ਜਾਂਦੇ ਸੀ, ਉਹਨਾਂ ਬੜਾ ਔਖਾ ਹਿਸਾਬ ਨਾਲ ਭਜਾ ਕੇ ਲੰਘਾਉਣਾ ਪੈਂਦਾ ਸੀ, ਫਿਰ ਲੰਘਦਾ ਸੀ। ਨਹੀਂ ਤਾਂ ਵੀਡੀਓ ਬਣਾਉਣੀ ਸੀ ਉੱਥੇ ਵੀ, ਉੱਥੇ ਤਾਂ ਨਹੀਂ ਵੀਡੀਓ ਬਣੀ। ਸਵਰਾਜ ਖਲੋਤਾ ਘਰੇ, ਪਰ ਉਹਨੂੰ ਕੱਦੂ 'ਚ ਨਹੀਂ ਵਾੜੀਦਾ। ਪਿਛਲੇ ਸਾਲ ਵੀ ਨਹੀਂ ਵਾੜਿਆ ਕਰਮ ਵਾਲੇ ਨੂੰ। ਉਹਨੂੰ ਜੇ ਵਾੜਨਾ ਵੀ ਜੇ ਮੀਂਹ ਪੈ ਗਏ ਨਾ ਜਦੋਂ, ਉਹਦੇ ਮਗਰ ਪਾਉਣਾ ਆਪਾਂ ਰੂਟਾਵੀਟਰ, ਫੇਰ ਫੇਰ ਕੱਦੂ ਕਰਨਾ ਇੱਕੋ ਦਿਨ ਹੀ ਸਾਰਾ, ਫੇਰ ਉਹਨੂੰ ਵਾੜਨਾ ਕੱਦੂ 'ਚ। ਜਦੋਂ ਉਹਦੇ ਮਗਰ ਪੈ ਗਿਆ ਨਾ ਦਸ ਫੁੱਟਾ ਰੂਟਾਵੀਟਰ, ਅੜੀਆਂ ਤੇਰਾਂ ਲਾਈਨਾਂ ਦੇ ਥਾਂ ਕੱਢਦਾ ਤੇ ਬਹੁਤ ਜ਼ਿਆਦਾ ਛੇਤੀ ਆ ਪੱਧਰਾ ਹੁੰਦਾ ਜਾਂਦਾ ਨਾ। ਸੁਹਾਗੇ ਨੇ ਤੇ ਕੀ ਦਿਖਣਾ ਆ, ਉਦਾਂ ਹੀ ਸੁਹਾਗਾ ਫਿਰਦਾ ਜਾਂਦਾ।